ਤੇ ਕਿਹੜਾ ਪਿੰਡ ਹੈ ਤੁਹਾਡਾ?
ਵੀਰ ਜੀ, ਮੇਰਾ ਨਾਮ ਸੁਰਮਤ ਸਿੰਘ, ਪਿੰਡ ਮੇਰਾ ਢੰਗਰਾਲੀ ਹੈ ਜੀ।
ਹੂੰ ਅੱਜ ਜਿਹੜਾ ਉਰੇ ਅ, ਬਾਹਰ ਇਕੱਠ ਹੋਇਆ ਸੁਸਾਇਟੀ ਦੇ ਅ, ਡਿਪੂ ਦੇ ਬਾਹਰ।
ਇਹ ਬਾਹਰ ਕੱਟ ਜਿਹੜਾ ਡਿੱਪੂ ਦੇ ਬਾਹਰ ਇਕੱਠ ਹੋਇਆ, ਇਹ ਸਾਡੀ ਜਿਹੜੀ ਨਵੀਂ ਸਰਕਾਰ ਬਣੀ ਹੈ ਉਹਦੀ ਦੇਣ ਹੈ ਜੀ ਇਹ।
ਹੂੰ
ਉਹਨਾਂ ਨੇ ਕਿਆ ਕਰਿਆ, ਕਿਸੇ ਨੂੰ ਇਨਫੋਰਮ ਵੀ ਨਹੀਂ ਕੀਤਾ ਗਿਆ, ਬਿ- ਬਿਨਾਂ ਮਤਲਬ ਕੋਈ ਨੋਟਿਸ ਨਹੀਂ, ਕੋਈ ਕੁਛ ਨਹੀਂ ਹੈ। ਲੋਕਾਂ ਦੀ ਉਹਨਾਂ ਨੇ ਜਿਨ੍ਹਾਂ ਦੀ ਤਾਂ ਕਣਕਾਂ ਕੱਟਣੀਆਂ ਉਹ ਕੱਟੀਆਂ ਗਈਆਂ ਨੇ, ਜਿਹਨਾਂ ਦੇ ਕੱਟਣੀਆਂ ਨੇ ਮਤਲਬ ਜਿਹਨਾਂ ਦੀ ਲੋੜ ਸੀਗੀ ਉਹਨਾਂ ਦੀ ਕੱਟ ਦਿੱਤੀਆਂ ਗਈਆਂ।
ਹੂੰ ਕਿੰਨੇ ਕੁ ਜਿਹੜੇ ਹੈਗੇ ਆ ਜਿਨ੍ਹਾਂ ਦੇ ਪਰਿਵਾਰ ਕੱਟੇ ਗਏ ਨਾਮ ਇਹਨਾਂ ਦੇ?
ਨਹੀਂ, ਉਹ ਭਾਜੀ ਕਲੀਅਰ ਕਰਦੇ ਕਿੰਨੇ ਸੌ ਦੇ ਕਰੀਬ ਹੈ ਜੀ,
ਸੌ ਕਾਰਡ ਕੱਟੇ ਗਏ।
ਹੂੰ
ਸੌ ਕਾਰਡ ਜੀ ਸਾਡੇ ਢੰਗਰਾਲੀ ਦੇ ਕੱਟੇ ਗਿਆ ਜੀ। ਮਤਲਬ ਹਰੇਕ ਪਿੰਡਾਂ ਦੇ ਵਿੱਚ ਇਹੀ ਕੁਛ ਹੈ ਜੀ। ਇਹ ਜਿਹੜੀ ਸਾਡੀ ਨਵੀਂ ਸਰਕਾਰ ਦੀ ਉਹਦੀ ਦੇਣ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਇਹ ਸਰਕਾਰ ਦੇ ਲਈ ਸਾਡੇ ਤਾਂ ਅਪੀਲ ਇਹੀ ਹੈ ਜੀ, ਜਿਹੜੇ ਲੋਕਾਂ ਨੂੰ ਲੋ- ਰੋਜ਼ ਮਤਲਬ ਤੁਸੀਂ ਕਹਿ ਰਹੇ ਗੱਲ ਕਰ ਰਹੇ ਨੇ ਇਹ ਵੀ ਜਿਹਦੇ ਘਰ ਏਸੀ ਹੈ ਤੇ ਗੱਡੀਆਂ ਉਹਨਾਂ ਦੇ ਕੱਟੀਆਂ ਗਈਆਂ ਨੇ। ਮੈਨੂੰ ਸਰਕਾਰ ਇੱਕ ਵਾਰੀ ਕਲੀਅਰ ਕਰ ਦੇਵੇ ਵੀ ਸਰਕਾਰ ਨੇ ਸਿਰਫ ਦੋ ਰੀਜ਼ਨ ਦੀ ਕਣਕ ਕੱਟੀ ਜਾ ਸਕਦੀ ਹੈ, ਜਿਹਦੇ ਕੋਲ ਜ਼ਮੀਨ ਹੈ ਤੇ ਜਿਹਦੇ ਕੋਲ ਗੌਰਮੈਂਟ ਜੋਬ ਹੈ।
ਹੂੰ
ਜਿਹੜੀ ਪ੍ਰਾਈਵੇਟ ਜੋਬ ਕਰ ਲੋਕ ਆਪਣੀ ਦਿਹਾੜੀ ਦੇ ਉੱਤੇ ਕਰਕੇ ਏਸੀ ਲਾਉਣ ਦਾ ਅੱਜ ਕੋਈ ਬੜੀ ਗੱਲ ਨਹੀਂ ਹੈਗੀ। ਬੰਦਾ ਕਿਸ਼ਤਾਂ ਤੇ ਦੋ ਹਜ਼ਾਰ ਤਿੰਨ ਹਜ਼ਾਰ ਕਿਸ਼ਤ ਤੇ ਬੰਦਾ ਏਸੀ ਲਾ ਸਕਦਾ, ਇਹ ਕੋਈ ਬੜੀ ਗੱਲ ਨਹੀਂ ਗੀ।
ਹੂੰ
ਸੱਠ ਸੱਤਰ ਹਜ਼ਾਰ ਰੁਪਏ ਦੀ, ਲੱਖ ਰੁਪਏ ਦੀ ਗੱਡੀ ਮਿਲ ਜਾਂਦੀ ਹੈ ਸੈਕਿੰਡ ਹੈਂਡ, ਇਹ ਵੀ ਕੋਈ ਬੜੀ ਗੱਲ ਨਹੀਂ ਗੀ।
ਹੂੰ
ਸਰਕਾਰਾਂ ਇਹ ਮਤਲਬ ਲੋਕਾਂ ਨੂੰ ਨੀਚਾ ਦਿਖਾਉਣ ਦੀ ਗੱਲ ਕਰ ਰਹੀ ਹੈ ਤੇ ਲੋਕਾਂ 'ਚ ਫਾੜ ਪਾ ਰਹੀ ਹੈ।
ਹੂੰ
ਲੋਕਾਂ ਦਾ ਮਤਲਬ ਉਹਨਾਂ ਨੇ ਐਨ- ਉਹਨਾਂ ਨੇ ਇਹ ਨਹੀਂ ਸੋਚਿਆ ਵੀ ਪਹਿਲਾਂ ਇਸ ਇਨਕੁ- ਇਹ ਜਿਹੜੀ ਇਨਕੁਆਰੀ ਹੈ ਇਹ ਗਰਾਊਂਡ ਲੈਵਲ ਤੇ ਹੋਣੀ ਚਾਹੀਦੀ। ਉਹਨਾਂ ਨੇ ਆਪਣੇ ਉੱਪਰ ਇਨਕੁਆਰੀ ਕੀਤੀ ਤੇ ਲੋਕਾਂ ਦੀਆਂ ਮਤਲਬ ਕਣਕਾਂ ਕੱਟ ਦਿੱਤੀਆਂ ਨੇ।
ਠੀਕ।
ਸਾਡੇ ਇੱਥੇ ਤੱਕ ਹੀ ਸਰਪੰਚ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਸਾਡੇ ਇਹ ਨੌਲੇਜ ਵਿੱਚ ਨਹੀਂ ਹੈ। ਉਹਨਾਂ ਕੋਲ ਇਨਕੁਆਰੀ ਹੈ ਵੀ ਕਿਹੜੇ ਬੰਦੇ ਜਿਹੜੇ ਜ਼ਿਮੀਂਦਾਰ ਆ ਉਹਨਾਂ ਦੀ ਕੱਟਣੀ ਹੈ। ਉਹਨਾਂ ਕੋਲ ਸਿਰਫ ਜ਼ਿਮੀਂਦਾਰ ਦਾ ਆਇਆ ਤੇ ਬਾਕੀ ਕਿਸੇ ਪਰਿਵਾਰ ਦਾ ਨਹੀਂ ਆਇਆ।
ਘਰਾਲੀ ਦੀ ਰਹਿਣ ਵਾਲੀ ਹਾਂ। ਸਾਨੂੰ ਬਹੁਤ ਸਾਲਾਂ ਤੋਂ ਜੀ ਕਣਕ ਮਿਲ ਰਹੀ ਹੈ, ਪਰ ਹੁਣ ਸਾਡੇ ਮਤਲਬ ਕਿ ਕਣਕ ਦੀ ਜਿਹੜੀ ਪਰਚੀ ਇਸ ਵਾਰ ਨਹੀਂ ਕੱਟੀ ਗਈ। ਕਹਿੰਦੇ ਜੀ ਤੁਹਾਡਾ ਨਾਮ ਕੱਟ ਦਿੱਤਾ ਗਿਆ ਅਤੇ ਅਸੀਂ ਕੋਈ ਉਹਨਾਂ ਤੋਂ ਮਤਲਬ ਕਿ ਬਹੁਤ ਵੱਡੇ ਪਰ ਉਹਨਾਂ 'ਚ ਤਾਂ ਹੈ ਨਹੀਂ ਵੀ ਸਾਡੀ ਜ਼ਮੀਨ ਜਾਇਦਾਦ ਹੈ ਜਾਂ ਸਾਡੇ ਕੋਲ ਕੋਠੀਆਂ ਕਾਰਾਂ ਜਾਂ ਏ ਸੀ ਹੈ, ਸਾਡੇ ਕੋਲ ਕੁਛ ਨਹੀਂ ਹੈਗਾ। ਇਹ ਨਾਲ ਕਹਿੰਦੇ ਆ ਵੀ ਤੁਹਾਡੀ ਇਨਕੁਆਇਰੀ ਹੋਈ ਹੈ, ਸਾਡੇ ਕੋਲ ਕੋਈ ਇਨਕੁਆਇਰੀ ਵਾਲਾ ਨਹੀਂ ਆਇਆ ਜੀ ਅਤੇ ਸਾਡੀ ਕਣਕ ਦੀ ਪਰਚੀ ਕੱਟੀ ਨਹੀਂ ਗਈ ਹੈਗੀ। ਕੱਲ੍ਹ ਅਸੀਂ ਦੇਖੋ ਤੁਹਾਡੇ ਸਾਹਮਣੇ ਜੂਨ ਦਾ ਮਹੀਨਾ, ਇੰਨੀ ਗਰਮੀ ਹੈ, ਅਸੀਂ ਤਿੰਨ ਤਿੰਨ ਚਾਰ ਚਾਰ ਘੰਟੇ ਇੱਥੇ ਧੁੱਪ ਦੇ ਵਿੱਚ ਖੜ੍ਹ ਕੇ ਗਏ ਹਾਂ। ਫਿਰ ਅਸੀਂ ਦੁਬਾਰਾ ਤਿੰਨ ਵਜੇ ਅਸੀਂ ਫੇਰ ਆਏ ਹਾਂ, ਸਾਡੀ ਪਰਚੀ ਫਿਰ ਨਹੀਂ ਕੱਟੀ ਗਈ। ਅਸੀਂ ਸਾਡੇ ਛੋਟੇ ਛੋਟੇ ਬੱਚੇ ਹੈ, ਅਸੀਂ ਉਹਨਾਂ ਨੂੰ ਘਰੇ ਛੱਡ ਕੇ ਆਏ ਹਾਂ। ਸਾਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਔਰ ਨਾ ਅਸੀਂ ਆਪਣੀ ਕਣਕ ਵੀ ਨਹੀਂ ਲਿੱਤੀ ਹੈਗੀ। ਹੁਣ ਸਾਨੂੰ ਦੱਸੋ ਵੀ ਅਸੀਂ ਕਿਵੇਂ ਆਪਣਾ ਹੱਲ ਕਰੀਏ।
ਅਹ ਕੀ ਪਿੰਡ ਕਿਹੜਾ?
ਢੰਗਰਾਲੀ ਜੀ।
ਕਿਆ ਸਮੱਸਿਆ ਅੱਜ ਕਿਆ ਹੈ?
ਸਮੱਸਿਆ ਆਹੀ ਹੈ ਜੀ, ਸਾਡੀਆਂ ਕੱਲ੍ਹ ਪਰਚੀਆਂ ਨਹੀਂ ਕੱਟ ਹੋਈਆਂ, ਸਾਡਾ ਰਾਸ਼ਨ ਕਾਰਡ ਚੋਂ ਹੀ ਨਾਂ ਕੱਟਤੇ ਇਹਨਾਂ ਨੇ। ਜਿਹੜੇ ਜੱਟ ਆ ਉਹ ਪੂਰੇ ਰੇੜੇ ਭਰ ਕੇ ਲੈ, ਉਹਨਾਂ ਦੇ ਪੰਜ ਜਣੇ ਸਾਡੇ ਸਾਹਮਣੇ ਪਰਚੀਆਂ ਕੱਟੀਆਂ, ਸਾਡੀਆਂ ਨਹੀਂ ਕੱਟੀਆਂ ਹੈਗੀਆਂ। ਸਾਡਾ ਆਹੀ ਉਹ ਆ ਵੀ ਸਾਡੇ ਦੁਬਾਰਾ ਇਨਕੁਆਰੀ ਹੋਵੇ, ਸਾਨੂੰ ਕਣਕ ਲਾਗੂ ਹੋਵੇ।
ਕਿੰਨੀ ਦੇਰ ਤੋਂ ਕਣਕ ਲੈ ਰਹੇ ਹੋ?
ਸਾਨੂੰ ਜੱਦੀ ਲਾਗੂ ਹੋਏ, ਜੱਦੀ ਮਿਲੇ ਰਹੀ ਆ ਜੀ।
ਅੱਛਾ, ਤੇ ਹੁਣ ਇਸ ਵਾਰੀ ਮਿਲੀ ਨਹੀਂ?
ਨਹੀਂ ਮਿਲੀ ਜੀ।
ਕੀ ਕਹਿਣਾ ਕੀ ਚਾਹੁੰਦੇ ਸਰਕਾਰ ਨੂੰ?
ਕਹਿਣਾ ਆਹੀ ਚਾਹੁੰਦੇ ਵੀ ਸਾਰਿਆਂ ਨੂੰ ਕਣਕ ਮਿਲਣੀ ਚਾਹੀਦੀ, ਨਹੀਂ ਕਿਸੇ ਨੂੰ ਵੀ ਨਾ ਮਿਲੇ, ਨਹੀਂ ਅਸੀਂ ਮਸ਼ੀਨਾਂ ਹੀ ਚੱਕ ਕੇ ਬਾਹਰ ਸਿੱਟ ਦੂੰਗੇ।
ਠੀਕ।